ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਵੀ ਸਾਡੇ ਕੋਲੇ ਜਿਹੜੀ ਇਹ ਚੀਜ਼ ਆ, ਇਹਨੂੰ ਚੀਜ਼ ਨੂੰ ਵਰਤਣ ਤੋਂ ਪਹਿਲਾਂ ਸਾਡਾ ਮੈਥਡ ਆ ਇੱਥੇ। ਇਹ ਚੀਜ਼ ਨੂੰ ਤਿਆਰ ਕਿਵੇਂ ਕਰਨਾ, ਬੇਸਣ 'ਚ ਨਮਕ, ਮਿਰਚਾਂ, ਹਲਦੀ ਸਾਰਾ ਕੁਝ ਪਾ ਕੇ ਸੁੱਕੇ ਬੇਸਣ 'ਚ ਪਾਣੀ ਪਾਉਣ ਤੋਂ ਪਹਿਲਾਂ ਵਿੱਚ ਇਹਦੇ ਦੋ ਤਿੰਨ ਚਮਚੇ ਤੇਲ ਦੇ ਜਾਂ ਘਿਓ ਦੇ ਜ਼ਰੂਰ ਪਾਉਣੇ ਆ। ਉਸ ਤੋਂ ਬਾਅਦ ਪਾਣੀ ਪਾ ਕੇ ਬੇਸਣ ਤਿਆਰ ਕਰਨਾ। ਇਹ ਤੇਲ ਸਿਰਫ ਇਸ ਲਈ ਪੈਂਦਾ ਹੁੰਦਾ ਜਾਂ ਘਿਓ ਵੀ ਬੇਸਣ ਮੁਲਾਇਮ ਹੋ ਜਾਵੇ, ਇਸ ਚੀਜ਼ ਦੇ ਵਿੱਚ ਜੰਮੇ ਨਾ। ਉਸ ਤੋਂ ਬਾਅਦ ਇਹ ਚੀਜ਼ ਨੂੰ ਖੋਲ੍ਹਣਾ ਤੇ ਕੋਈ ਵੀ ਚੀਜ਼ ਬਣਾਉਣੀ ਆ ਤੁਸੀਂ ਸਿਰਫ ਇਹਦੇ ਵਿੱਚ ਇਸ ਤਰ੍ਹਾਂ ਜਾਲੀ ਟਿਕਾਉਣੀ ਆ। ਉਸ ਤੋਂ ਬਾਅਦ ਜਦੋਂ ਬੇਸਣ ਤਿਆਰ ਹੋ ਗਿਆ ਤਾਂ ਇਹਨੂੰ ਇਸ ਤਰ੍ਹਾਂ ਭਰ ਲੈਣਾ ਹੁੰਦਾ। ਬਸ ਇਹ ਕਿਰਪਾ ਕਰਨੀ ਆ ਸਾਰਿਆਂ ਨੇ ਵੀ ਜਦੋਂ ਸਮਾਨ ਬਣਾਉਣਾ, ਇੱਕ ਮਿੰਟ ਬਾਈ, ਇੱਕ ਮਿੰਟ, ਕੜਾਹੀ 'ਚ ਘਿਓ ਜਾਂ ਤੇਲ ਗਰਮ ਕਰਕੇ ਇਹਨੂੰ ਉੱਪਰ ਲਾ ਦਿਓ, ਕੁੰਡਿਆਂ 'ਚ ਦੋ ਉਂਗਲਾਂ ਪਾ ਕੇ ਉੱਪਰ ਅੰਗੂਠਾ ਲਾ ਦਿਓ ਤੇ ਕੜਾਹੀ ਦੇ ਵਿੱਚ ਬਣਾ ਬਣਾ ਕੇ ਆਪਦਾ ਭੁਜੀਆ ਖਾ ਲਿਆ ਕਰਿਓ। ਇਹ ਪ੍ਰਚਾਰ ਕਰਨ ਵਾਸਤੇ ਸਿਰਫ ਇਸ ਲਈ ਭੇਜੇ ਹੋਏ ਆ ਬਈ ਜਦੋਂ ਕੋਈ ਚੀਜ਼ ਨੂੰ ਬਣਾਉਣਾ ਜਾਂ ਖਾਣਾ, ਆਪਾਂ ਨੂੰ ਉਹਦੇ ਬਾਰੇ ਕੋਈ ਨੌਲੇਜ ਨਹੀਂ ਹੁੰਦੀ। ਇਹ ਨੌਲੇਜ ਘਰ ਘਰ ਦੇਣ ਦਾ ਕਾਰਨ ਸਾਡਾ ਇਹੀ ਆ ਵੀ ਜਦੋਂ ਆਪਾਂ ਚੀਜ਼ ਨੂੰ ਬਣਾਈਏ ਤੇ ਸਾਨੂੰ ਕੋਈ ਕਿਸੇ ਕਿਸਮ ਦੀ ਉਲਝਣ ਤਾਣੀ ਨਾ ਪਵੇ। ਸਤਿ ਸ੍ਰੀ ਅਕਾਲ ਬਾਈ। ਲਓ ਜੀ, ਪਹਿਲੀ ਬੇਨਤੀ ਤੁਹਾਨੂੰ ਸਾਰਿਆਂ ਨੂੰ ਇਹ ਆ, ਮੈਂ ਤੁਹਾਨੂੰ ਇਹ ਚੀਜ਼ ਬਾਰੇ ਕੁਝ ਬੇਨਤੀਆਂ ਕਰਨੀਆਂ ਨੇ। ਹੁਣ ਜੇ ਅਸੀਂ ਸਿੱਧਾ ਕਹੀਏ ਵੀ ਆਹ ਚੀਜ਼ ਲੈ ਜਾਓ, ਇਹਦਾ ਕੋਈ ਫਾਇਦਾ ਨਹੀਂ ਹੈਗਾ ਤੁਹਾਨੂੰ। ਇਹ ਤੁਹਾਨੂੰ ਕੰਮ ਸਿਖਾਇਆ ਜਾਊਗਾ। ਕੰਮ ਸਿਖਾਉਣ ਦਾ ਕਾਰਨ ਇਹ ਆ ਵੀ ਤੁਸੀਂ ਦੁਕਾਨ ਤੋਂ ਬੇਹੀਆਂ ਚੀਜ਼ਾਂ ਲੈ ਕੇ ਨਾ ਖਾਇਆ ਕਰੋ। ਇਹ ਮਸ਼ੀਨ ਨੂੰ ਕਿਵੇਂ ਵਰਤਣਾ ਤੇ ਕੀ ਕੀ ਸਮਾਨ ਬਣਾਉਣਾ, ਮੈਂ ਹੁਣ ਦੋ ਮਿੰਟਾਂ 'ਚ ਸਾਰਾ ਕੁਝ ਦੱਸਣ ਲੱਗਿਆ ਤੁਹਾਨੂੰ। ਪਹਿਲਾ ਕੰਮ ਇਹਨੂੰ ਚੀਜ਼ ਨੂੰ ਖੋਲ੍ਹਣਾ ਤੇ ਦੂਜਾ ਇਸ ਮਸ਼ੀਨ 'ਚ ਕੁਝ ਨਹੀਂ ਹੁੰਦਾ। ਜਿਹੜਾ ਸਮਾਨ ਬਣਾ ਕੇ ਖਾਣਾ ਤਾਂ ਇਹਦੇ ਵਿੱਚ ਚੱਕ ਕੇ ਜਾਲੀ ਥੱਲੇ ਲਾ ਦੇਣੀ ਆ। ਆਪਣੇ ਘਰਾਂ ਦੇ ਵਿੱਚ ਸਾਰੀ ਦੁਨੀਆ ਪਹਿਲਾਂ ਸੇਵੀਆਂ ਵੱਟਦੀ ਹੁੰਦੀ ਸੀ। ਅੱਜ ਮੈਂ ਇਸ ਨਗਰ ਦੇ ਵਿੱਚ ਲੁਧਿਆਣੇ ਸ਼ਹਿਰ ਤੋਂ ਆਇਆ ਵਾਂ ਤੇ ਘਰ ਘਰ ਮੂਹਰੇ ਜਾ ਕੇ ਸਾਰੇ ਨਗਰ ਨੂੰ ਭੁਜੀਆ, ਬੜੀਆਂ, ਦਾਲ ਵਾਲੇ ਪਕੌੜੇ, ਪਕੌੜੀਆਂ, ਇਹ ਸਾਰਾ ਕੁਝ ਘਰੇ ਬਣਾਉਣਾ ਸਿਖਾਊਂਗਾ। ਭਰ ਕੇ ਫਿਰ ਇਹ ਚੀਜ਼ ਉੱਪਰ ਲਾ ਦਿਓ, ਦੋ ਉਂਗਲਾਂ ਪਾ ਕੇ ਉੱਪਰ ਅੰਗੂਠਾ ਲਾ ਲੈਣਾ। ਜਦੋਂ ਤੁਹਾਡਾ ਘਿਓ ਜਾਂ ਤੇਲ ਕੜਾਹੀ 'ਚ ਗਰਮ ਹੋ ਗਿਆ, ਜਿਵੇਂ ਗੁਲਗੁਲੇ ਜਾਂ ਜਲੇਬੀਆਂ ਕੱਢਦੇ ਹੁੰਦੇ ਆ, ਉਸੇ ਤਰ੍ਹਾਂ ਕੜਾਹੀ ਦੇ ਉੱਪਰ ਕਰਕੇ ਬਣਾ ਬਣਾ ਕੇ ਭੁਜੀਆ ਚਾਹੇ ਆਪ ਖਾ ਲਿਓ, ਚਾਹੇ ਸਾਰਾ ਪਰਿਵਾਰ ਰਲ ਕੇ ਖਾ ਲਿਆ ਕਰਿਓ। ਹੁਣ ਕਈ ਭੈਣ ਭਾਈ ਕਹਿੰਦੇ ਵੀ ਸਾਡੇ ਨਿਆਣੇ ਬਰੀਕ ਭੁਜੀਆ ਨਹੀਂ ਖਾਂਦੇ, ਅਸੀਂ ਤਾਂ ਮੋਟਾ ਭੁਜੀਆ ਖਾਂਦੇ ਹੁੰਦੇ ਆ। ਤਾਂ ਫਿਰ ਭਾਈ ਆਪਦੀ ਚੱਕ ਕੇ ਮੋਟੇ ਸੁਰਾਖ ਵਾਲੀ ਜਾਲੀ ਲਾ ਦੇਣੀ ਆ। ਇਹ ਜਿਹੜਾ ਕੰਮ ਸਾਰੇ ਨਗਰ ਨੂੰ ਸਿਖਾਇਆ ਜਾ ਰਿਹਾ ਵਾ, ਇਹ ਸਿਰਫ ਇਸ ਲਈ ਸਿਖਾਇਆ ਜਾ ਰਿਹਾ ਵੀ ਤੁਸੀਂ ਭਾਈ ਦੁਕਾਨਾਂ ਤੋਂ ਬੇਹੀਆਂ ਚੀਜ਼ਾਂ ਲੈ ਕੇ ਨਾ ਖਾਇਆ ਕਰੋ। ਇਹ ਭਾਈ ਹੁਣ ਦੋ ਦਿਨ ਤੱਕ ਇਹ ਘਰ 'ਚ ਘਰ ਘਰ ਜਾ ਕੇ ਇਹ ਸਾਰੇ ਨਗਰ ਨੂੰ ਕੰਮ ਸਿਖਾਊਗਾ। ਮੋਟਾ ਭੁਜੀਆ ਖਾਣਾ ਤਾਂ ਮੋਟੀ ਜਾਲੀ ਲਾ ਦੇਣੀ। ਹੁਣ ਕਈ ਭੈਣ ਭਾਈ ਮੈਨੂੰ ਸਵਾਲ ਕਰ ਦਿੰਦੇ ਵੀ ਇਹ ਚੀਜ਼ ਤਾਂ ਨਿੱਕੀ ਜਿਹੀ ਆ, ਕੜਾਹੀ ਦਾ ਸਾਈਜ਼ ਇੰਨਾ ਬੜਾ ਹੁੰਦਾ ਨਾ, ਇਹ ਚੀਜ਼ ਨੂੰ ਤਾਂ ਇੰਨੀ ਵੱਡੀ ਰੱਖੀ ਆ ਵੀ ਜਿੰਨਾ ਚੀਜ਼ ਨੂੰ ਕੜਾਹੀ 'ਚ ਪਾ ਲਿਆ ਜਾਵੇ। ਹੁਣ ਆਪਣਾ ਭੁਜੀਆ ਖਾ ਕੇ ਕਿਸੇ ਦਾ ਨਹੀਂ ਸਰਦਾ, ਸਾਰੇ ਭੈਣ ਭਾਈ ਦਿਨ ਰਾਤ ਰੋਟੀ ਖਾਣ ਵਾਸਤੇ ਮਿਹਨਤ ਕਰਦੇ ਆ। ਤੇ ਤੜਕਾ ਲਾਉਣ ਵਾਲਾ ਘਿਓ ਜਾਂ ਤੇਲ ਗਰਮ ਕਰ ਲਿਓ ਤੇ ਉਹਦੇ ਵਿੱਚ ਹੀ ਆਪਦੇ ਦਾਲ ਸਬਜ਼ੀ ਵਾਲੇ ਪਕੌੜੇ ਵੱਟ ਲਿਆ ਕਰਨੇ। ਹੁਣ ਜੇ ਕੋਈ ਭੈਣ ਭਾਈ ਕਹਿੰਦਾ ਵੀ ਮੈਂ ਤਾਂ ਭਾਈ ਬੜੀਆਂ ਖਾਣੀਆਂ ਨੇ, ਆਪਣੇ ਘਰਾਂ ਦੇ ਵਿੱਚ ਬੜੀਆਂ ਬਜ਼ੁਰਗ ਮਾਈਆਂ ਬੜੀਆਂ ਹੱਥਾਂ ਨਾਲ ਮੰਜਿਆਂ ਦੇ ਉੱਤੇ ਟੁੱਕਦੀਆਂ ਹੁੰਦੀਆਂ ਸੀਗੀਆਂ, ਇਸ ਕਰਕੇ ਹੁਣ ਬੜੀਆਂ ਬਣਾਉਣ ਦਾ ਢੰਗ ਸਿੱਖ ਲਓ। ਇਹਦੇ ਵਿੱਚ ਆਹ ਸਟਾਰ ਵਾਲੀ ਜਾਲੀ ਹੁੰਦੀ ਆ। ਬੜੀਆਂ 'ਚ ਕਿਸੇ ਨੇ ਵੀ ਬਣਾਉਣੀਆਂ, ਦਾਲਾਂ ਤੁਹਾਡੇ ਘਰੇ ਨੇ, ਮਿਕਸੀ ਤੁਹਾਡੇ ਘਰੇ ਪਈ ਆ, ਤੇ ਆਪਣੇ ਘਰੇ ਮਿਕਸੀ ਦੇ ਵਿੱਚ ਪਾ ਕੇ ਦਾਲਾਂ ਨੂੰ ਪੀਹ ਸਕਦੇ ਹੋ। ਪੀਹ ਕੇ ਬੜੀਆਂ ਦਾ ਆਟਾ ਘਰੇ ਤਿਆਰ ਕਰ ਲੈਣਾ ਤੇ ਬੜੀਆਂ ਕਿਸੇ ਨੇ ਵੀ ਫਰਾਈ ਨਹੀਂ ਕਰਨੀਆਂ, ਇਹ ਗੱਲ ਨੂੰ ਯਾਦ ਰੱਖਣਾ, ਕਿਉਂਕਿ ਉਹ ਬੜੇ ਬੜੀਆਂ ਸੁੱਕੀਆਂ ਮਿਲਦੀਆਂ ਨੇ ਤੇ ਮੰਜੇ ਤੇ ਕੱਪੜਾ ਵਿਛਾ ਕੇ ਟੁੱਕੀਆਂ ਜਾਂਦੀਆਂ ਨੇ, ਤੇ ਮੰਜੇ ਤੇ ਕੱਪੜਾ ਵਿਛਾ ਕੇ ਆਪਣੀਆਂ ਬੜੀਆਂ ਟੁੱਕ ਲਿਓ ਤੇ ਸੁਕਾ ਕੇ ਡੱਬੇ 'ਚ ਪਾ ਕੇ ਰੱਖ ਲਿਆ ਕਰੋ।
ਮੈਂ ਤਾਂ ਹਰੇਕ ਘਰੇ ਜਾ ਕੇ ਕੰਮ ਸਿਖਾਊਂਗਾ, ਫਿਰ ਦੋ ਦੋ ਮਸ਼ੀਨਾਂ ਦੇ ਦੇਣੀਆਂ ਨੇ ਵੀ ਇੱਕ ਤਾਂ ਨਿਆਣਾ ਦੀ ਭੂਆ ਆਊਗੀ ਛੁੱਟੀਆਂ 'ਚ ਭਾਈ, ਉਹ ਲੈ ਜੂਗੀ, ਇੱਕ ਤੁਸੀਂ ਆਪ ਰੱਖ ਲੈਣੀ ਆ। ਇਸ ਮਸ਼ੀਨ ਦੇ ਵਿੱਚ ਇੱਕ ਮਸ਼ੀਨ ਦੇ ਨਾਲ ਪੰਦਰਾਂ ਕਿਸਮ ਦੀਆਂ ਜਾਲੀਆਂ ਹੁੰਦੀਆਂ, ਜਾਣੀ ਤੁਸੀਂ ਪੰਦਰਾਂ ਕਿਸਮ ਦੀਆਂ ਸ਼ੇਪਾਂ ਬਣਾ ਕੇ ਖਾ ਸਕਦੇ ਹੋ। ਬਸ ਸਿਰਫ ਚੱਕ ਕੇ ਜਾਲੀ ਲਾਉਣੀ ਆ, ਜਿਹੋ ਜਿਹੀ ਜਾਲੀ ਹੋਊ ਉਹੋ ਜਿਹੀ ਸ਼ੇਪ ਬਣ ਬਣ ਕੇ ਬਾਹਰ ਨਿਕਲੀ ਜਾਣੀ ਆ। ਇਹ ਜਿਹੜਾ ਕੰਮ ਸਾਰਿਆਂ ਦੇ ਘਰੇ ਜਾ ਜਾ ਕੇ ਸਿਖਾ ਰਹੇ ਆ, ਇਹ ਅਸੀਂ ਲੁਧਿਆਣੇ ਤੋਂ ਆਏ ਸੀ, ਸਾਰੇ ਪਿੰਡ ਨੂੰ ਭੁਜੀਆ ਬਣਾਉਣਾ ਸਿਖਾ ਕੇ ਫੇਰ ਜਾਵਾਂਗੇ ਅਸੀਂ। ਪਹਿਲਾਂ ਸੇਮੀਆਂ ਵੱਟਦੇ ਹੁੰਦੇ ਸੀ, ਹੁਣ ਬੜੀਆਂ ਵੀ, ਭੁਜੀਆ ਵੀ, ਦਾਲ ਵਾਲੇ ਪਕੌੜੇ ਵੀ, ਭੁਜੀਏ 'ਚ ਜਿਹੜੀਆਂ ਪਾਪੜੀਆਂ ਪਈਆਂ ਹੁੰਦੀਆਂ ਪਾਪੜੀਆਂ ਵੀ, ਇਸ ਤਰ੍ਹਾਂ ਇਹ ਸ਼ੇਪਾਂ ਜਿਹੜੀਆਂ ਬਣਾਉਣੀਆਂ ਨੇ ਤੁਸੀਂ ਆਪਦੇ ਘਰੇ ਆਪ ਬਣਾ ਕੇ ਸੁੱਚੀ ਚੀਜ਼ ਤੇ ਸਾਫ਼ ਸੁਥਰੀ ਖੁਦ ਬਣਾ ਸਕਦੇ ਹੋ। ਸ਼ਹਿਰ 'ਚ ਤੁਸੀਂ ਜਾਂਦੇ ਹੋ ਨਾ ਸਾਰੇ ਜਾਣੇ, ਤੁਸੀਂ ਕਦੇ ਵੀ ਹਲਵਾਈ ਦੀ ਕੜਾਹੀ ਕੋਲ ਜਾ ਕੇ ਦੇਖ ਲਿਓ, ਆਪਾਂ ਨੂੰ ਕੋਈ ਪਤਾ ਨਹੀਂ ਉਹ ਪੈਕਟ ਜਿਹੜਾ ਤੇਲ ਕੜਾਹੀ 'ਚ ਸੜੀ ਜਾਂਦਾ ਦੋ ਦਿਨ ਦਾ ਕਿ ਤਿੰਨ ਦਿਨ ਦਾ, ਕਦੋਂ ਦਾ ਕੋਈ ਪਤਾ ਨਹੀਂ ਆਪਾਂ ਨੂੰ। ਇਸੇ ਤਰ੍ਹਾਂ ਜਿਹੜਾ ਭੁਜੀਆ ਕਰਦੇ ਉਹਦੇ ਵਿੱਚ ਆਹ ਚੌਰਸ ਜਾਲੀ ਆ। ਇਹ ਜਿੰਨੀਆਂ ਸ਼ੇਪਾਂ ਬਣਾਉਣੀਆਂ ਨੇ, ਸਿਰਫ ਤੁਹਾਨੂੰ ਬੇਨਤੀ ਆ, ਸਿਰਫ ਤੁਸੀਂ ਜਾਲੀ ਟਿਕਾਉਣੀ ਆ। ਇਸ ਮਸ਼ੀਨ 'ਚ ਨਾ ਕੋਈ ਗੇਅਰ ਆ, ਨਾ ਕੋਈ ਇੰਜਣ ਆ, ਨਾ ਕੋਈ ਤਾਰ ਆ, ਨਾ ਕੋਈ ਮੋਟਰ ਆ, ਖਰਾਬ ਹੋਣ ਵਾਲਾ ਕੋਈ ਸਮਾਨ ਨਹੀਂ ਹੈਗਾ। ਆਹ ਲਓ, ਇਸ ਤਰ੍ਹਾਂ ਸਮਾਨ ਨਹੀਂ ਹੁੰਦਾ ਭੁਜੀਏ 'ਚ ਪਾਇਆ ਹੋਇਆ। ਲਓ ਜੀ, ਇਸ ਤੋਂ ਬਾਅਦ ਇਸ ਮਸ਼ੀਨ ਦੇ ਨਾਲ ਨਾ ਇੱਕ ਆਹ ਚੀਜ਼ ਲੱਗੀ ਹੋਈ ਆ, ਪੱਖਾ ਜਿਹਾ। ਇਹਦਾ ਕੋਈ ਕੰਮ ਨਹੀਂ, ਇਹਨੂੰ ਲਾਹ ਕੇ ਰੱਖ ਦੇਣਾ। ਇਹ ਸਿਰਫ ਓਨਲੀ ਸ਼ੋਅ ਵਾਸਤੇ ਜੀ ਲੱਗੀ ਹੋਈ ਆ। ਹੁਣ ਵੀਡੀਓ ਬਣਾਉਣ ਵਾਲੇ ਭਾਈ ਨੂੰ ਬੇਨਤੀ ਆ ਵੀ ਥੋੜਾ ਜਿਹਾ ਇੱਧਰ ਆ ਜਾਵੇ ਮਾੜਾ ਜਿਹਾ ਘੁੰਮ ਕੇ। ਇਹ ਜਿਹੜੀ ਚੀਜ਼ ਆ ਨਾ, ਇਹਦੇ ਉੱਤੇ ਚੜ੍ਹ ਕੇ ਬਹਿ ਜਾ ਕਰਿਓ ਚਾਹੇ, ਇਹ ਟੁੱਟਣੀ ਨਹੀਂ, ਭਾਵੇਂ ਵੀਹ ਸਾਲ ਤੱਕ ਇਹਨੂੰ ਚਲਾਈ ਜਾਓ।
ਅੱਛਾ।
ਇਸ ਚੀਜ਼ ਦੀ ਇੰਨੀ ਕੁਆਲਿਟੀ ਆ।
ਹੈਲੋ।
ਇਹ ਜਿਹੜੇ ਆਪਣੇ ਘਰਾਂ 'ਚ ਢੋਲ ਹੁੰਦੇ ਆ ਨਾ ਸਪਰੇਅ ਕਰਨ ਵਾਲੇ ਫਾਈਬਰ ਦੇ, ਇਹ ਉਹਦੀ ਬਣੀ ਹੋਈ ਚੀਜ਼ ਆ।
ਹੈਲੋ। ਅੱਛਾ।
ਹੁਣ ਇਹ ਚੀਜ਼ ਦੀ ਕੀਮਤ ਆ ਜਿਹੜੀ ਉਹ ਸਿਰਫ ਭਾਈ ਸੱਠ ਰੁਪਏ ਆ। ਹੁਣ ਅੱਜ ਦੇ ਸਮੇਂ ਦੇ ਵਿੱਚ ਸੱਠ ਰੁਪਏ ਦਾ ਬੱਚਾ ਖਿਡੌਣਾ ਨਹੀਂ ਲੈਂਦਾ। ਅਸੀਂ ਫਿਰ ਵੀ ਤੁਹਾਨੂੰ ਭੁਜੀਆ ਬਣਾਉਣਾ ਸਿਖਾ ਕੇ ਹਟੇ ਆ। ਹੁਣ ਜੇ ਤਾਂ ਤੁਹਾਨੂੰ ਇਹ ਮਸ਼ੀਨ ਚੰਗੀ ਲੱਗੀ ਆ, ਲੈਣੀ ਚਾਹੁੰਦੇ ਹੋ ਤਾਂ ਸੱਠ ਰੁਪਏ ਦੀ ਆ। ਬਾਕੀ ਜੇ ਕਿਸੇ ਨੂੰ ਵੀਡੀਓ ਚੰਗੀ ਲੱਗੀ ਆ, ਦੇਖ ਕੇ ਪਾਈ ਆ, ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਮੇਰਾ ਮੋਬਾਈਲ ਨੰਬਰ ਹੈਗਾ ਪੰਝੱਤਰ ਦੋ ਸੌ ਉਣਾਨਵੇਂ ਛੇ ਪੱਚੀ ਪੰਦਰਾਂ। ਹਰਦੀਪ ਸਿੰਘ ਮੇਰਾ ਨਾਂ ਆ, ਲੁਧਿਆਣੇ ਤੋਂ ਅਸੀਂ ਆਏ ਸੀ ਭਾਈ। ਓਕੇ ਬਾਈ ਜੀ।
ਹੁਣ ਇਹ ਆਪਣਾ ਸੁਖਲੱਦੀ ਫਿਰਦਾ ਬਾਈ, ਸੁਖਲੱਦੀ ਤੋਂ ਬਾਅਦ ਬਾਈ ਫਿਰ ਕਿਹੜੇ ਪਿੰਡ ਜਾਣਾ ਅੱਗੇ?
Thank you. ਬਾਈ ਜੀ, ਸਾਨੂੰ ਪੂਰੇ ਬਠਿੰਡੇ ਜ਼ਿਲ੍ਹੇ ਨੂੰ ਕਵਰ ਕਰਨ ਵਾਸਤੇ ਕਿਹਾ ਵਾ।
ਅੱਛਾ।
ਮੈਨੂੰ ਇਹ ਕੰਮ ਕਰਦੇ ਨੂੰ ਪੱਚੀ ਸਾਲ ਹੋ ਗਏ ਨੇ।
ਠੀਕ ਆ।
ਹੁਣ ਇਹ ਪੂਰਾ ਬਠਿੰਡਾ ਜ਼ਿਲ੍ਹਾ ਕਵਰ ਕਰਕੇ ਫਿਰ ਕਿੱਥੇ ਡਿਊਟੀ ਲੱਗੂਗੀ, ਉਹ ਫਿਰ ਉਹਨਾਂ ਦੀ ਮਰਜ਼ੀ ਆ।
ਅੱਛਾ। ਕੋਈ ਬਾਹਲਾ ਮਹਿੰਗਾ ਨਹੀਂ ਦੋਸਤੋ, ਵਧੀਆ ਤਾਜ਼ਾ ਸਮਾਨ ਬਣਾਉਣ ਵਾਸਤੇ ਬਾਈ ਘਰ ਘਰ ਜਾ ਰਿਹਾ ਗਾ ਤੇ ਬਾਈ ਦੀ ਕਰੋ ਸਪੋਰਟ ਯਾਰ ਵੱਧ ਤੋਂ ਵੱਧ ਹਨਾ, ਤੇ ਦਿਓ ਸਾਥ ਬਾਈ ਦਾ। ਸੱਠ ਰੁਪਿਆਂ ਦਾ ਕੁਝ ਵੀ ਨਹੀਂ ਆਉਂਦਾਗਾ। ਧੰਨਵਾਦ ਦੋਸਤੋ, ਤੇ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ।